ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 54, ਘਟਨਾਵਾਂ ਦੇ ਅਸਰ ਬਾਰੇ ਭਾਗ ਦੂਜਾ। ਝੂਠੇ ਪੁਲਿਸ ਮੁਕਾਬਲੇ। ਸਿੱਧੂ ਇਸ ਉਪ ਸਿਰਲੇਖ ਹੇਠ ਸਿਰਫ ਇੱਕ ਹੀ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਕਰਦਾ ਹੈ, ਜਿਹੜਾ ਯੂਪੀ ਪੁਲਿਸ ਦੁਆਰਾ 12 ਜੁਲਾਈ 1991 ਨੂੰ ਪੀਲੀਭੀਤ ਜ਼ਿਲ੍ਹੇ ਵਿੱਚ ਕੀਤਾ ਗਿਆ ਸੀ। ਪੁਲਿਸ ਵੱਲੋਂ ਤਖਤ ਸ੍ਰੀ ਹਜ਼ੂਰ ਸਾਹਿਬ ਸਮੇਤ ਕੁਝ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ ਆ ਰਹੇ 10 ਸਿੱਖ ਨੌਜਵਾਨਾਂ ਨੂੰ ਕਸ਼ਾਲਾ ਘਾਟ ਪੁਲ ਤੇ ਉਹਨਾਂ ਦੀਆਂ ਪਤਨੀਆਂ ਤੇ ਬੱਚਿਆਂ ਦੇ ਸਾਹਮਣੇ ਜ਼ਬਰਦਸਤੀ ਬੱਸ ਤੋਂ ਲਾਹ ਕੇ ਗੈਰ ਕਾਨੂੰਨੀ ਹਿਰਾਸਤ ਵਿੱਚ ਲੈ ਲਿਆ ਸੀ ਤੇ ਤਿੰਨ ਥਾਣਿਆਂ ਬਿਲਸੰਡਾ, ਨਿਊਰੀਆ ਅਤੇ ਪੂਰਨਪੁਰ ਦੀ ਪੁਲਿਸ ਨੇ 12-13 ਜੁਲਾਈ ਦੀ ਦਰਮਿਆਨੀ ਰਾਤ ਨੂੰ ਜੰਗਲਾਂ ਵਿੱਚ ਲਿਜਾ ਕੇ ਮੁਕਾਬਲੇ ਦਾ ਨਾਟਕ ਖੇਡ ਕੇ ਕਤਲ ਕਰ ਦਿੱਤਾ ਸੀ। ਸਿੱਧੂ ਜਿਸ ਤਰ੍ਹਾਂ ਘੁਮਾ ਫਿਰਾ ਕੇ ਇਸ ਮੁਕਾਬਲੇ ਦੀ ਗੱਲ ਕਰਦਾ ਹੈ, ਉਸ ਤੋਂ ਸਾਫ਼ ਹੋ ਜਾਂਦਾ ਕਿ ਉਹਨੂੰ ਇਸ ਝੂਠੇ ਮੁਕਾਬਲੇ ਵਿੱਚ ਮਾਰੇ ਗਏ ਸਿੱਖ ਨੌਜਵਾਨਾਂ ਨਾਲ ਹਮਦਰਦੀ ਨਹੀਂ, ਹਮਦਰਦੀ ਉਹਨਾਂ ਪੁਲਿਸ ਮੁਲਾਜ਼ਮਾਂ ਨਾਲ ਹੈ ਜਿਨ੍ਹਾਂ ਨੂੰ ਇਸ ਕਤਲ ਕੇਸ ਵਿੱਚ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਸੀ। ਉਹ ਉਹਨਾਂ ਨਾਲ ਅਸਿੱਧੇ ਤਰੀਕੇ ਨਾਲ ਹਮਦਰਦੀ ਪ੍ਰਗਟਾਉਂਦਾ ਹੋਇਆ ਕਹਿੰਦਾ ਹੈ, ਉਹ ਇਹ ਭੁੱਲ ਗਏ ਕਿ ਉੱਤਰ ਪ੍ਰਦੇਸ਼ ਪੰਜਾਬ ਨਹੀਂ ਸੀ, ਜਿੱਥੇ ਅਜਿਹੀਆਂ ਘਟਨਾਵਾਂ ਨੂੰ ਇਸ ਗਲਤ ਯਕੀਨ ਨਾਲ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ ਕਿ ਕਿਸੇ ਅਸਥਿਰ ਸੂਬੇ ਵਿੱਚ ਸ਼ਾਂਤੀ ਤੇ ਸਥਿਰਤਾ ਲਿਆਉਣ ਦੇ ਵੱਡੇ ਹਿੱਤ ਦੀ ਪੂਰਤੀ ਹੋਵੇਗੀ। ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਜੀਬੀਐਸ ਸਿੱਧੂ ਵੀ ਖਾਲਿਸਤਾਨ ਦੇ ਸੰਘਰਸ਼ ਕਾਰਨ ਪੰਜਾਬ ਵਿੱਚ ਪੈਦਾ ਹੋਈ ਅਸਥਿਰਤਾ ਨੂੰ ਖਤਮ ਕਰਨ ਲਈ ਪੰਜਾਬ ਵਿੱਚ ਕੀਤੇ ਗਏ ਝੂਠੇ ਪੁਲਿਸ ਮੁਕਾਬਲਿਆਂ ਨੂੰ ਆਪਣੇ ਸ਼ਬਦਾਂ ਦੀ ਲੁਕਵੀਂ ਪੇਸ਼ਕਾਰੀ ਨਾਲ ਜਾਇਜ਼ ਹੀ ਠਹਿਰਾਉਂਦਾ ਹੈ। ਪਰ ਪੰਜਾਬ ਪੁਲਿਸ ਵੱਲੋਂ ਕੀਤੇ ਅਜਿਹੇ ਮੁਕਾਬਲਿਆਂ ਨੂੰ ਦੇਸ਼ ਸੇਵਾ ਸਮਝ, ਸਰਕਾਰ ਵੱਲੋਂ ਮਿਲੇ ਇਨਾਮ, ਤਰੱਕੀਆਂ ਤੇ ਸਨਮਾਨ ਦੇ ਲਾਲਚ ਵਿੱਚ ਆ ਕੇ ਉੱਤਰ ਪ੍ਰਦੇਸ਼ ਪੁਲਿਸ ਵੱਲੋਂ ਕੀਤੇ ਅਜਿਹੇ ਮੁਕਾਬਲੇ ਨੂੰ ਉਹਨਾਂ ਦੀ ਗਲਤੀ ਮੰਨਦਾ ਹੈ। ਜੇਕਰ ਉੱਤਰ ਪ੍ਰਦੇਸ਼ ਪੁਲਿਸ ਨੂੰ ਇਸ ਝੂਠੇ ਪੁਲਿਸ ਮੁਕਾਬਲੇ ਵਿੱਚ ਅਦਾਲਤ ਸਜ਼ਾ ਨਾ ਦਿੰਦੀ ਤਾਂ ਸਿੱਧੂ ਨੇ ਇਸ ਮੁਕਾਬਲੇ ਦੀ ਕਹਾਣੀ ਵੀ ਉਵੇਂ ਹੀ ਨਹੀਂ ਸੀ ਸੁਣਾਉਣੀ, ਜਿਵੇਂ ਉਸਨੇ ਪੰਜਾਬ ਵਿੱਚ ਹੋਏ ਅਜਿਹੇ ਮੁਕਾਬਲਿਆਂ ਵਿੱਚੋਂ ਕਿਸੇ ਇੱਕ ਦੀ ਵੀ ਨਹੀਂ ਸੁਣਾਈ। ਗੁਪਤਚਰ ਵਿਭਾਗਾਂ ਕੋਲ ਪੁਲਿਸ ਅਤੇ ਨੀਮ ਫੌਜੀ ਸੁਰੱਖਿਆ ਬਲਾਂ ਵੱਲੋਂ ਕੀਤੀਆਂ ਗੈਰ ਕਾਨੂੰਨੀ ਕਾਰਵਾਈਆਂ ਦੀ ਠੀਕ-ਠੀਕ ਤੇ ਪੂਰੀ-ਪੂਰੀ ਜਾਣਕਾਰੀ ਹੁੰਦੀ ਹੈ ਅਤੇ ਜਦੋਂ ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਕਿਸੇ ਮੁਲਜ਼ਮ ਦੀ ਤਫਤੀਸ਼ ਕਰਦੇ ਹਨ ਤਾਂ ਕੇਸ ਝੂਠਾ ਹੈ ਜਾਂ ਸੱਚਾ, ਉਸ ਦੀ ਪੁਲਿਸ ਨੂੰ ਦੱਸੇ ਬਿਨਾਂ ਆਪਣੇ ਵਿਭਾਗ ਨੂੰ ਸਹੀ ਰਿਪੋਰਟ ਦਿੰਦੇ ਹਨ ਅਤੇ ਇਹ ਰਿਪੋਰਟ ਥਰੂ ਪ੍ਰੋਪਰ ਚੈਨਲ ਸਰਕਾਰ ਕੋਲ ਵੀ ਅੱਪੜ ਜਾਂਦੀ ਹੈ। ਭਾਰਤੀ ਗੁਪਤਚਰ ਵਿਭਾਗ ਰਾਅ, ਜਿਹੜਾ ਖਾਲਿਸਤਾਨ ਦੇ ਸੰਘਰਸ਼ ਨਾਲ ਸਿੱਧਾ ਸੰਬੰਧਿਤ ਹੈ, ਉਸ ਕੋਲ ਤਾਂ ਪੰਜਾਬ ਵਿੱਚ ਜੋ ਕੁਝ ਵਾਪਰਿਆ ਸੀ ਉਸ ਦੀ ਠੀਕ ਤੇ ਪੂਰੀ ਜਾਣਕਾਰੀ ਸੀ। ਸਿੱਧੂ ਵੀ ਇਸ ਵਿਭਾਗ ਦਾ ਹੀ ਪ੍ਰਮੁੱਖ ਅਧਿਕਾਰੀ ਸੀ। ਜੇਕਰ ਉਹ ਦਿਲੋਂ ਚਾਹੁੰਦਾ ਜਾਂ ਉਸ ਨੂੰ ਸਿੱਖਾਂ ਨਾਲ ਥੋੜ੍ਹੀ ਜਿਹੀ ਵੀ ਹਮਦਰਦੀ ਹੁੰਦੀ ਅਤੇ ਜਾਂ ਫਿਰ ਉਸ ਵਿੱਚ ਸੱਚ ਬਿਆਨ ਕਰਨ ਦਾ ਦਮ ਹੁੰਦਾ ਤਾਂ ਉਹ ਪੰਜਾਬ ਸਰਕਾਰ ਵੱਲੋਂ ਕੀਤੇ ਕਹਿਰ ਦਾ ਸੱਚ ਜ਼ਰੂਰ ਬਿਆਨ ਕਰਦਾ। ਪਰ ਉਸਨੇ ਤਾਂ ਪੰਜਾਬ, ਜਿੱਥੇ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਮਹੀਨਿਆਂ ਬੱਧੀ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਕੋਹਣ ਤੋਂ ਬਾਅਦ ਮੁਕਾਬਲਿਆਂ ਦਾ ਡਰਾਮਾ ਖੇਡ ਕੇ ਤੇ ਅਣਪਛਾਤੇ ਤੇ ਲਾਵਾਰਸ ਕਰਾਰ ਦੇ ਕੇ ਸਿਵਿਆਂ ਵਿੱਚ ਫੂਕ ਦਿੱਤਾ ਸੀ, ਉਹਨਾਂ ਵਿੱਚੋਂ ਕਿਸੇ ਇੱਕ ਦੀ ਵੀ ਗੱਲ ਨਹੀਂ ਕੀਤੀ।
ਇੱਥੋਂ ਤੱਕ ਕਿ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਸਮੇਤ ਉਸ ਦੇ ਪਰਿਵਾਰ ਦੇ 7 ਜੀਆਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਅਣਪਛਾਤੀਆਂ ਲਾਸ਼ਾਂ ਦੀ ਭਾਲ ਕਰਦਿਆਂ ਆਪ ਵੀ ਅਣਪਛਾਤੀ ਲਾਸ਼ ਬਣ ਗਏ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜਿਹੇ ਪ੍ਰਮੁੱਖ ਸਿੱਖਾਂ ਨੂੰ ਬੇਰਹਿਮੀ ਨਾਲ ਮਾਰ ਮੁਕਾਉਣ ਵਾਲੀਆਂ ਪੁਲਿਸ ਦੀਆਂ ਘਿਨਾਉਣੀਆਂ ਤੋਂ ਘਿਨਾਉਣੀਆਂ ਕਾਰਵਾਈਆਂ ਦਾ ਵੀ ਉਸਨੇ ਜ਼ਿਕਰ ਨਹੀਂ ਕੀਤਾ। ਇਸ ਤੋਂ ਸਾਫ਼ ਹੋ ਜਾਂਦਾ ਹੈ ਕਿ ਉਹਦੀ ਸੋਚ ਵਿੱਚ ਪੰਜਾਬ ਪੁਲਿਸ ਹੱਥੋਂ ਸ਼ਹੀਦ ਹੋਏ ਸਾਰੇ ਸਿੱਖ ਹੀ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਸਨ ਅਤੇ ਉਹਨਾਂ ਨੂੰ ਮਾਰ ਮੁਕਾਉਣਾ ਪੁਲਿਸ ਦੀ ਬਹੁਤ ਵੱਡੀ ਦੇਸ਼ ਸੇਵਾ ਹੈ। ਸਿੱਧੂ ਰਾਸ਼ਟਰਪਤੀ ਵੱਲੋਂ 1988 ਦੇ ਭਾਰਤੀ ਗਣਤੰਤਰ ਦਿਵਸ ਮੌਕੇ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਆਪਣੇ batchmate IG border range Punjab police Chaman Lal ਤੋਂ ਸੁਣੀ ਕਹਾਣੀ ਦੱਸ ਕੇ ਕਿ ਉਸ ਸਮੇਂ ਅੱਤਵਾਦ ਨਾਲ ਕਿਵੇਂ ਨਜਿੱਠਿਆ ਗਿਆ ਸੀ, ਆਪਣੀ ਇਸ ਜਨੂੰਨੀ ਸੋਚ ਤੇ ਪਰਦਾ ਪਾਉਣ ਦਾ ਯਤਨ ਕਰਦਾ ਹੈ। ਸਿੱਧੂ ਚਮਨ ਲਾਲ ਦੇ ਹਵਾਲੇ ਨਾਲ ਦੱਸਦਾ ਹੈ ਕਿ ਉਸ ਸਥਿਤੀ ਨਾਲ ਕਾਨੂੰਨ ਅਨੁਸਾਰ ਨਜਿੱਠਣਾ ਚਾਹੁੰਦਾ ਸੀ, ਪਰ ਡੀਜੀਪੀ ਪੰਜਾਬ ਕੇਪੀਐਸ ਗਿੱਲ ਇਹ ਕੰਮ ਗੈਰ ਕਾਨੂੰਨੀ ਤਰੀਕੇ ਨਾਲ ਕਰਦਾ ਸੀ। ਚਮਨ ਲਾਲ ਪੰਜਾਬ ਦੇ ਲੋਕਾਂ ਦੇ ਦਿਲ ਦਿਮਾਗ ਨੂੰ ਜਿੱਤਣ ਦੀ ਨੀਤੀ ਅਪਣਾ ਕੇ ਅੱਤਵਾਦੀਆਂ ਨੂੰ ਉਹਨਾਂ ਤੋਂ ਨਿਖੇੜ ਕੇ ਮਿਲ ਰਿਹਾ ਸਮਰਥਨ ਬੰਦ ਕਰਾ ਕਮਜ਼ੋਰ ਕਰਨਾ ਚਾਹੁੰਦਾ ਸੀ, ਪਰ ਉਸ ਦੀ ਇਸ ਕਾਨੂੰਨੀ ਨੀਤੀ ਤੇ ਗਿੱਲ ਦੀ ਮਾਰ ਮੁਕਾਉਣ ਦੀ ਗੈਰ ਕਾਨੂੰਨੀ ਨੀਤੀ ਭਾਰੂ ਪੈ ਗਈ। ਚਮਨ ਲਾਲ ਦੇ ਹਵਾਲੇ ਨਾਲ ਸਿੱਧੂ ਸਿਰਫ ਇੰਨਾ ਕੁ ਹੀ ਦੱਸਦਾ ਹੈ ਕਿ ਉਸ ਸਮੇਂ ਪੁਲਿਸ ਨੇ ਹੱਦੋਂ ਵੱਧ ਤਾਕਤ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਸੀ। ਭ੍ਰਿਸ਼ਟਾਚਾਰ ਦਾ ਬੋਲਬਾਲਾ ਸੀ। ਕਾਨੂੰਨੀ ਵਿਵਸਥਾ ਨੂੰ ਨਰਮ ਨੀਤੀ ਕਹਿ ਕੇ ਮਜ਼ਾਕ ਉਡਾਇਆ ਜਾਂਦਾ ਸੀ। ਘੇਰਾਬੰਦੀ ਤੇ ਤਲਾਸ਼ੀ ਮੁਹਿੰਮ ਦੌਰਾਨ ਪੁਲਿਸ ਵੱਲੋਂ ਚੁੱਕੇ ਨੌਜਵਾਨਾਂ ਤੇ ਮਾਪਿਆਂ ਵੱਲੋਂ ਪੈਸੇ ਮਿਲਣ ਤੇ ਹੀ ਕੇਸ ਦਰਜ ਕੀਤਾ ਜਾਂਦਾ ਸੀ, ਨਹੀਂ ਤਾਂ ਮਾਰ ਖਪਾਇਆ ਜਾਂਦਾ ਸੀ। ਫੜੇ ਖਾੜਕੂ ਨੂੰ ਮਾਰਨ ਤੋਂ ਪਹਿਲਾਂ ਉਸ ਤੇ ਝੂਠੇ ਕੇਸ ਦਰਜ ਕਰਕੇ ਉਸ ਦੀ ਅਪਰਾਧਿਕ ਸ਼੍ਰੇਣੀ ਵਧਾ ਵਧੇਰੇ ਇਨਾਮ ਲਿਆ ਜਾਂਦਾ ਸੀ। ਪਰ ਇਹ ਸੰਤਾਪ ਤਾਂ ਸਿੱਖਾਂ ਨੇ ਖੁਦ ਪਿੰਡੇ ਤੇ ਹੰਢਾਇਆ ਅਤੇ ਇਸ ਗੱਲ ਤੋਂ ਪੰਜਾਬੀ ਹੀ ਨਹੀਂ, ਪੂਰੀ ਦੁਨੀਆ ਜਾਣੂ ਹੈ। ਸਿੱਧੂ ਨੇ ਆਈਜੀ ਪੰਜਾਬ ਬਾਰਡਰ ਰੇਂਜ ਤੋਂ ਸੁਣੀ ਲੰਮੀ ਚੌੜੀ ਇਹ ਕਹਾਣੀ ਸੁਣਾ ਕੇ ਕੋਈ ਬਹੁਤੀ ਪਤੇ ਦੀ ਗੱਲ ਨਹੀਂ ਕੀਤੀ। ਉਂਝ ਵੀ ਸਿੱਧੂ ਵੱਲੋਂ ਕਾਨੂੰਨ ਅਨੁਸਾਰ ਚੱਲਣ ਵਾਲੇ ਪੁਲਿਸ ਅਫਸਰ ਚਮਨ ਲਾਲ ਦੀ ਗੈਰ ਕਾਨੂੰਨੀ ਕਾਰਵਾਈ ਕਰਨ ਦੀ ਅਸਫਲ ਕੋਸ਼ਿਸ਼ ਦੀ ਗੱਲ ਦੱਸਣ ਨਾਲ ਤਾਂ ਚਮਨ ਲਾਲ ਖੁਦ ਹੀ ਕਟਹਿਰੇ ਵਿੱਚ ਖੜ੍ਹਾ ਹੋ ਜਾਂਦਾ ਹੈ। ਸਿੱਧੂ ਲਿਖਦਾ, ਚਮਨ ਲਾਲ 4 ਮਾਰਚ 1988 ਨੂੰ ਜੇਲ੍ਹ ਤੋਂ ਰਿਹਾਅ ਹੋਏ ਭਾਈ ਜਸਵੀਰ ਸਿੰਘ ਨੂੰ ਦਰਬਾਰ ਸਾਹਿਬ ਵਿੱਚ ਦਾਖਲ ਹੋਣ ਤੋਂ ਰੋਕਣਾ ਚਾਹੁੰਦਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਪੰਜਾਬ ਵਿੱਚ ਖਾੜਕੂਵਾਦ ਨੂੰ ਹੋਰ ਹਵਾ ਦੇਣ ਵਿੱਚ ਮਦਦ ਕਰੇਗਾ ਅਤੇ ਬਾਅਦ ਵਿੱਚ ਉਸ ਨੂੰ ਤੇ ਉਸ ਦੇ ਖਾੜਕੂ ਪੈਰੋਕਾਰਾਂ ਨੂੰ ਉੱਥੋਂ ਕੱਢਣਾ ਮੁਸ਼ਕਲ ਹੋ ਜਾਵੇਗਾ। ਪਰ ਗਿੱਲ ਨੇ ਉਸ ਦੀ ਤਜਵੀਜ਼ ਨੂੰ ਰੱਦ ਕਰ ਦਿੱਤਾ। ਕੀ ਸਿੱਧੂ ਦੱਸੇਗਾ ਕਿ ਚਮਨ ਲਾਲ ਕਾਨੂੰਨ ਅਨੁਸਾਰ ਰਿਹਾਅ ਹੋ ਕੇ ਆਏ ਅਤੇ ਸਰਬੱਤ ਖਾਲਸਾ ਦੁਆਰਾ ਨਿਯੁਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਸਵੀਰ ਸਿੰਘ ਨੂੰ ਕਿਸ ਕਾਨੂੰਨ ਤਹਿਤ ਦਰਬਾਰ ਸਾਹਿਬ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ? ਕੀ ਉਸ ਦਾ ਇਹ ਯਤਨ ਕਾਨੂੰਨੀ ਕਾਰਵਾਈ ਸੀ ਜਾਂ ਕਾਨੂੰਨ ਵਿਰੁੱਧ ਗੈਰ ਕਾਨੂੰਨੀ ਕਾਰਵਾਈ? ਅਸਲ ਵਿੱਚ ਜੀਬੀਐਸ ਸਿੱਧੂ ਇਹ ਕਹਾਣੀ ਘੜ ਕੇ ਭਾਈ ਜਸਵੀਰ ਸਿੰਘ ਦਾ ਸਬੰਧ ਸਿੱਖ ਕੌਮ ਦੇ ਲਹੂ ਵਿੱਚ ਨਹਾਉਣ ਵਾਲੇ ਡੀਜੀਪੀ ਪੰਜਾਬ ਕੇਪੀਐਸ ਗਿੱਲ ਨਾਲ ਜੋੜਨ ਦਾ ਯਤਨ ਕਰਦਾ ਹੈ ਤਾਂ ਜੋ ਉਸ ਨੂੰ ਸਿੱਖ ਕੌਮ ਵਿੱਚ ਬਦਨਾਮ ਕੀਤਾ ਜਾ ਸਕੇ।
ਉਂਝ ਵਿਚਾਰੇ ਸਿੱਧੂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਰ ਵੇਲੇ ਦਰਬਾਰ ਸਾਹਿਬ ਸਮੂਹ ਵਿੱਚ ਨਹੀਂ ਰਹਿੰਦਾ, ਬਾਹਰਲੇ ਸਥਾਨਾਂ ਤੇ ਹੋਣ ਵਾਲੇ ਪੰਥਕ ਸਮਾਗਮਾਂ ਵਿੱਚ ਵੀ ਸ਼ਾਮਲ ਹੁੰਦਾ ਹੈ। ਭਾਈ ਜਸਵੀਰ ਸਿੰਘ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਸੰਭਾਲਣ ਤੋਂ ਬਾਅਦ ਇਸੇ ਤਰ੍ਹਾਂ ਹੀ ਵਿਚਰਿਆ ਸੀ। 9 ਮਈ 1988 ਨੂੰ ਦਰਬਾਰ ਸਾਹਿਬ ਤੇ ਹੋਏ ਹਮਲੇ ਸਮੇਂ ਵੀ ਉਹ ਦਰਬਾਰ ਸਾਹਿਬ ਸਮੂਹ ਤੋਂ ਬਾਹਰ ਸੀ ਅਤੇ ਉਸ ਨੂੰ ਬਾਹਰੋਂ ਹੀ ਗ੍ਰਿਫਤਾਰ ਕਰਕੇ NSA ਤਹਿਤ ਜੇਲ੍ਹ ਵਿੱਚ ਭੇਜ ਦਿੱਤਾ ਸੀ। ਉਂਝ ਵੀ 1988 ਤੋਂ ਬਾਅਦ ਜੋ ਕੁਝ ਵਾਪਰਿਆ, ਉਹ ਚਿੱਟੇ ਦਿਨ ਵਾਂਗ ਸਭ ਦੇ ਸਾਹਮਣੇ ਹੈ। ਪਰ ਪਤਾ ਨਹੀਂ ਕਿਉਂ ਇਸ ਦੇ 32 ਸਾਲ ਬਾਅਦ 8 ਅਗਸਤ 2020 ਨੂੰ ਚਮਨ ਲਾਲ ਵੱਲੋਂ ਸੁਣਾਈ ਕਹਾਣੀ ਨੂੰ ਸੱਚ ਮੰਨ ਕੇ ਸਿੱਧੂ ਆਪਣੀ ਕਿਤਾਬ ਵਿੱਚ ਦਰਜ ਕਰ ਲੈਂਦਾ ਹੈ, ਜਦਕਿ ਚਮਨ ਲਾਲ ਵੱਲੋਂ ਉਦੋਂ ਲਾਏ ਅੰਦਾਜ਼ੇ ਦੀ ਇਹ ਕਹਾਣੀ ਉਦੋਂ ਹੀ ਝੂਠੀ ਪੈ ਗਈ ਸੀ। ਇਸ ਤੋਂ ਸਾਫ਼ ਪਤਾ ਲੱਗ ਜਾਂਦਾ ਹੈ ਕਿ ਦੇਸ਼ ਭਗਤੀ ਦੇ ਜਨੂੰਨ ਵਿੱਚ ਆ ਕੇ ਸਿੱਖ ਸੰਘਰਸ਼ ਪ੍ਰਤੀ ਪਾਲੀ ਵੈਰ ਭਾਵਨਾ ਦਾ GBS Sidhu ਅਜੇ ਵੀ ਜਿਉਂ ਤਿਉਂ ਮੋਹਰਾ ਹੈ। ਮੇਰੇ ਤਜਰਬੇ। ਇਸ ਅਧਿਆਇ ਦੇ ਉਪਸਰਲੇਖ ਮੇਰੇ ਤਜਰਬੇ ਵਿੱਚ ਸਿੱਧੂ ਆਪਣੇ ਆਪ ਨੂੰ ਸਿੱਖ ਹੋਣ ਨਾਤੇ ਸਰਕਾਰੀ ਵਿਤਕਰੇ ਦਾ ਪੀੜਤ ਦੱਸਦਾ ਹੈ। ਉਸ ਦਾ ਕਹਿਣਾ ਕਿ ਇੰਦਰਾ ਗਾਂਧੀ ਦੀ ਹੱਤਿਆ ਤੋਂ ਤੁਰੰਤ ਬਾਅਦ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ ਦੇ ਰਾਅ ਸਟੇਸ਼ਨਾਂ ਤੇ ਕਿਸੇ ਵੀ ਸਿੱਖ ਅਧਿਕਾਰੀ ਜਾਂ ਸਟਾਫ ਮੈਂਬਰ ਨੂੰ ਨਿਯੁਕਤ ਨਾ ਕਰਨ ਦਾ ਅਣਲਿਖਤ ਫੈਸਲਾ ਇਸ ਆਧਾਰ ਤੇ ਲਿਆ ਗਿਆ ਸੀ ਕਿ ਉਹਨਾਂ ਤੇ ਭਰੋਸਾ ਨਹੀਂ ਸੀ ਕੀਤਾ ਜਾ ਸਕਦਾ। ਉਸ ਦਾ ਕਹਿਣਾ ਕਿ ਇਸ ਨਾਲ ਵਿਭਾਗ ਵਿੱਚ ਸਿੱਖਾਂ ਦੀ ਭਵਿੱਖ ਵਿੱਚ ਹੋਣ ਵਾਲੀ ਭਰਤੀ ਵੀ ਪ੍ਰਭਾਵਿਤ ਹੋ ਗਈ ਸੀ ਅਤੇ ਸਿੱਖ ਹੋਣ ਨਾਤੇ ਮੈਂ ਵੀ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ ਵਿੱਚ ਨਿਯੁਕਤੀ ਲਈ ਅਯੋਗ ਹੋ ਗਿਆ ਸਾਂ। ਅਸਲ ਵਿੱਚ ਸਿੱਧੂ ਇਸ ਕਹਾਣੀ ਨਾਲ ਜਿੱਥੇ ਸਿੱਖਾਂ ਹੱਥੋਂ ਹੋਈ ਇੰਦਰਾ ਗਾਂਧੀ ਦੀ ਮੌਤ ਨੂੰ ਉਹਨਾਂ ਦੀ ਬਜਰ ਗਲਤੀ ਕਰਾਰ ਦਿੰਦਾ ਹੈ, ਉੱਥੇ ਇਸ ਨਾਲ ਸਰਕਾਰੀ ਅਦਾਰਿਆਂ ਵਿੱਚ ਨੌਕਰੀ ਕਰਦੇ ਸਿੱਖਾਂ ਤੇ ਪਏ ਅਸਰ ਲਈ ਵੀ ਸਿੱਖਾਂ ਨੂੰ ਹੀ ਦੋਸ਼ੀ ਗਰਦਾਨਦਾ ਹੈ, ਜਦਕਿ ਉਹ ਆਪ ਹੀ ਇਕਬਾਲ ਕਰ ਚੁੱਕਾ ਹੈ ਕਿ ਮੈਂ ਗੈਰੀ ਸਕਸੈਨਾ ਨੂੰ ਬੇਨਤੀ ਕਰਕੇ ਆਪ ਹੀ ਦੋ ਸੰਵੇਦਨਸ਼ੀਲ ਡਿਵੀਜ਼ਨਾਂ ਤੇ ਪੰਜਾਬ ਨਾਲ ਸੰਬੰਧਿਤ ਕੰਮ ਤੋਂ ਮੁਕਤੀ ਪਾਈ ਸੀ ਤੇ ਰਾਅ ਦੇ ਨਵੇਂ ਸਟੇਸ਼ਨ ਦੇ ਮੁਖੀ ਵਜੋਂ ਬੈਂਕਾਕ ਵਿੱਚ ਜਾਣ ਤੋਂ ਵੀ ਆਪ ਹੀ ਨਾਂਹ ਕੀਤੀ ਸੀ। ਸਿੱਧੂ ਇਸ ਦੇ ਨਾਲ ਹੀ ਇਹ ਇਕਬਾਲ ਵੀ ਕਰਦਾ ਕਿ ਮੈਂ ਰਾਅ ਦੇ ਡਾਇਰੈਕਟਰ ਸੰਟੂਕ ਦੇ ਕਹਿਣ ਤੇ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ ਦੇ ਜ਼ਿਆਦਾ ਸਿੱਖ ਆਬਾਦੀ ਵਾਲੇ ਇਲਾਕਿਆਂ ਵਿੱਚ 7 ਨਵੇਂ ਰਾਅ ਸਟੇਸ਼ਨ ਕਾਇਮ ਕਰਨ ਦੀ ਤਜਵੀਜ਼ ਵੀ ਪੇਸ਼ ਕੀਤੀ ਸੀ, ਜਿੱਥੇ ਨੇੜਲੇ ਭਵਿੱਖ ਵਿੱਚ ਖਾਲਿਸਤਾਨ ਦੀ ਮੰਗ ਦੇ ਤੇਜ਼ ਹੋਣ ਦੀ ਸੰਭਾਵਨਾ ਸੀ। ਸਿੱਧੂ ਦੇ ਇਸ ਇਕਬਾਲ ਤੋਂ ਪਾਠਕ ਸਹਿਜੇ ਹੀ ਸਮਝ ਸਕਦੇ ਹਨ ਕਿ ਹਿੰਦ ਸਰਕਾਰ ਅਤੇ ਉਸ ਦਾ ਗੁਪਤਚਰ ਵਿਭਾਗ ਰਾਅ ਉਸ GBS Sidhu ਤੇ ਸਿੱਖ ਹੋਣ ਨਾਤੇ ਕਿਵੇਂ ਸ਼ੱਕ ਕਰ ਸਕਦਾ ਸੀ, ਜਿਹੜਾ ਸਿੱਖਾਂ ਤੇ ਉਹਨਾਂ ਦੀ ਆਜ਼ਾਦੀ ਦੇ ਸੰਘਰਸ਼ ਨਾਲ ਨਿਪਟਣ ਲਈ ਉਹਨਾਂ ਦਿਨਾਂ ਵਿੱਚ ਵੀ ਭਾਰਤ ਸਰਕਾਰ ਨੂੰ ਅਗਾਊਂ ਤਜਵੀਜ਼ਾਂ ਘੜ ਕੇ ਦੇ ਰਿਹਾ ਹੋਵੇ, ਜਿਨ੍ਹਾਂ ਦਿਨਾਂ ਵਿੱਚ ਉਹਦੇ ਆਪਣੇ ਕਹਿਣ ਅਨੁਸਾਰ ਹੀ ਸਿੱਖ ਪ੍ਰਵਾਸੀਆਂ ਵਿੱਚ ਖਾਲਿਸਤਾਨ ਦੀ ਕੋਈ ਵੀ ਭਾਵਨਾ ਨਹੀਂ ਸੀ। ਉਕਤ ਤੱਥਾਂ ਤੋਂ ਸਪਸ਼ਟ ਹੋ ਜਾਂਦਾ ਕਿ ਸਿੱਧੂ ਅਜਿਹਾ ਸਿੱਖ ਨਹੀਂ ਸੀ ਜਿਸ ਤੇ ਹਿੰਦ ਸਰਕਾਰ ਤੇ ਉਸ ਦਾ ਗੁਪਤਚਰ ਵਿਭਾਗ ਰਾਅ ਦੇਸ਼ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦਾ ਸ਼ੱਕ ਕਰਦਾ। ਸਗੋਂ ਉਹ ਤਾਂ ਖਾਲਿਸਤਾਨ ਵਿਰੋਧੀ ਭਾਵਨਾ ਰੱਖਣ ਵਾਲਾ ਦੇਸ਼ ਭਗਤ ਨੌਕਰਸ਼ਾਹ ਸੀ, ਜਿਸ ਦੀ ਦੇਸ਼ ਸਰਕਾਰ ਅਤੇ ਵਿਭਾਗ ਪ੍ਰਤੀ ਚੰਗੀ ਕਾਰਵਾਈ ਲਈ ਉਸ ਤੇ ਅੱਖਾਂ ਮੀਟ ਕੇ ਭਰੋਸਾ ਕੀਤਾ ਜਾ ਸਕਦਾ ਸੀ। ਇਸ ਦਾ ਇਕਬਾਲ ਵੀ ਉਹ ਇਹ ਕਹਿ ਕੇ ਆਪ ਹੀ ਕਰਦਾ ਹੈ, ਮੈਨੂੰ ਆਪਣੇ ਸਾਲਾਨਾ ਸੇਵਾ ਰਿਕਾਰਡਾਂ ਵਿੱਚ ਸ਼ਾਨਦਾਰ ਮੁਲਾਂਕਣ ਲਗਾਤਾਰ ਮਿਲਦਾ ਰਿਹਾ।
ਇਹ ਦਸੰਬਰ 1987 ਵਿੱਚ ਹੋਈ ਵਿਭਾਗੀ ਪ੍ਰਮੋਸ਼ਨ ਕਮੇਟੀ ਦੀ ਕਾਰਵਾਈ ਤੋਂ ਸਪਸ਼ਟ ਸੀ, ਜਿਸ ਨੇ ਡਾਇਰੈਕਟਰ ਤੋਂ ਸੰਯੁਕਤ ਸਕੱਤਰ ਰੈਂਕ ਵਜੋਂ ਤਰੱਕੀ ਲਈ 4 ਬੈਂਚਾਂ ਦੇ ਅਧਿਕਾਰੀਆਂ ਤੇ ਵਿਚਾਰ ਕੀਤਾ, ਜਿਸ ਵਿੱਚ ਮੈਂ ਮਨਜ਼ੂਰ ਕੀਤੀ ਗਈ ਸੂਚੀ ਵਿੱਚ ਸਿਖਰ ਤੇ ਸੀ। ਮੈਂ ਵਿਭਾਗ ਦੀ ਅਗਵਾਈ ਕਰਨ ਵਾਲਿਆਂ ਦੀ ਕਤਾਰ ਵਿੱਚ ਸੀ। ਜੇਕਰ ਸਿੱਧੂ ਤੇ ਸਿੱਖ ਹੋਣ ਕਰਕੇ ਸ਼ੱਕ ਕੀਤਾ ਜਾ ਰਿਹਾ ਹੁੰਦਾ ਤਾਂ ਉਸ ਨੂੰ ਅਜਿਹੀ ਤਰੱਕੀ ਕਦੇ ਵੀ ਨਹੀਂ ਸੀ ਮਿਲਣੀ। ਉਸ ਨੂੰ ਵਿਭਾਗ ਵਿੱਚ ਗੁੱਠੇ ਲਾਈਨ ਲਾ ਦਿੱਤਾ ਜਾਣਾ ਸੀ। ਸਿੱਧੂ ਵੱਲੋਂ ਰਾਅ ਦੇ ਸਕੱਤਰ ਨੂੰ ਜਨਵਰੀ 1985 ਤੋਂ ਭੇਜਣੇ ਸ਼ੁਰੂ ਕੀਤੇ ਸਾਲਾਨਾ ਨੋਟਾਂ ਤੋਂ ਵੀ ਇਹੀ ਸਪਸ਼ਟ ਹੁੰਦਾ ਕਿ ਉਹ ਨਿੱਜੀ ਕਾਰਨਾਂ ਕਰਕੇ ਹੀ ਵਿਦੇਸ਼ੀ ਨਿਯੁਕਤੀ ਨੂੰ ਠੁਕਰਾ ਰਿਹਾ ਸੀ। ਸਿੱਧੂ ਵੱਲੋਂ 1999 ਦੇ ਮੱਧ ਵਿੱਚ ਆਪਣੀਆਂ 100 ਪੀੜ੍ਹੀਆਂ ਦਾ ਹਵਾਲਾ ਦੇ ਕੇ ਆਪਣੇ ਨਾਲ ਸਿੱਖ ਹੋਣ ਨਾਤੇ ਵਿਭਾਗ ਵਿੱਚ ਹੋ ਰਹੇ ਵਿਤਕਰੇ ਦੀਆਂ ਸਕੱਤਰ ਏ.ਕੇ. ਵਰਮਾ ਅੱਗੇ ਲਈਆਂ ਗਈਆਂ ਲਿਲਕੜੀਆਂ ਦੀ ਬਿਆਨ ਕੀਤੀ ਕਹਾਣੀ ਆਪਣੀ ਕਿਤਾਬ ਦੀ ਪ੍ਰਮਾਣਿਕਤਾ ਨੂੰ ਸਾਬਤ ਕਰਨ ਲਈ ਸਿੱਖਾਂ ਨੂੰ ਦਿੱਤਾ ਗਿਆ ਮਹਿਜ਼ ਛਲਾਵਾ ਹੈ ਅਤੇ ਉਸ ਵੱਲੋਂ ਸੋਨੀਆ ਗਾਂਧੀ ਦੇ ਵਿਦੇਸ਼ੀ ਹੋਣ ਦੀ ਦਿੱਤੀ ਗਈ ਉਦਾਹਰਣ ਵੀ ਆਪਣੀ ਦਲੇਰੀ ਵਿਖਾਉਣ ਲਈ ਮਾਰਿਆ ਗਿਆ ਸਿਰੇ ਦਾ ਝੂਠ ਹੈ। ਜੇਕਰ ਉਹ ਅਜਿਹੀ ਗੱਲ ਕਰਦਾ ਤਾਂ ਉਸ ਵਿਰੁੱਧ ਵੱਡੀ ਕਾਰਵਾਈ ਅਵੱਸ਼ ਹੋਣੀ ਸੀ, ਕਿਉਂਕਿ ਉਸਨੇ ਹਿੰਦ ਸਟੇਟ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਪਤਨੀ ਤੇ ਸ਼ੱਕ ਦੀ ਉਂਗਲ ਉਠਾਈ ਸੀ ਤੇ ਨਾਲ ਹੀ ਸਕੱਤਰ ਏ.ਕੇ. ਵਰਮਾ ਤੇ ਵੀ ਅਸਫਲ ਰਹਿਣ ਦਾ ਦੋਸ਼ ਲਾਇਆ ਸੀ। ਪਰ ਉਸ ਵਿਰੁੱਧ ਕੋਈ ਕਾਰਵਾਈ ਨਾ ਹੋਣ ਕਰਕੇ ਸਪਸ਼ਟ ਹੋ ਜਾਂਦਾ ਕਿ ਉਸ ਦੇ ਇਸ ਦਾਅਵੇ ਵਿੱਚ ਕੋਈ ਸੱਚਾਈ ਨਹੀਂ ਹੈ। ਸਿੱਧੂ ਵਿਦੇਸ਼ਾਂ ਵਿੱਚ ਨਿਯੁਕਤੀ ਲਈ ਉਸ ਨੂੰ ਅਯੋਗ ਕਰਾਰ ਦੇਣ ਦੀ ਗੱਲ ਨੂੰ ਵੀ ਆਪ ਹੀ ਝੂਠੀ ਸਾਬਤ ਕਰ ਦਿੰਦਾ, ਕਿਉਂਕਿ ਉਹ ਇਹ ਗੱਲ ਵੀ ਆਪ ਹੀ ਦੱਸ ਦਿੰਦਾ ਕਿ ਉਸਨੇ ਜਦੋਂ ਚਾਹਿਆ ਸਰਕਾਰ ਨੇ ਉਸ ਦੀ ਵਿਦੇਸ਼ ਵਿੱਚ ਨਿਯੁਕਤੀ ਕਰ ਦਿੱਤੀ ਸੀ। 1990 ਵਿੱਚ ਜਦ ਖਾਲਿਸਤਾਨ ਦਾ ਸੰਘਰਸ਼ ਸਿਖਰ ਤੇ ਸੀ, ਸਰਕਾਰ ਨੇ ਉਸ ਨੂੰ ਉਦੋਂ ਵੀ ਟੋਕੀਓ ਸਥਿਤ ਭਾਰਤੀ ਦੂਤਾਵਾਸ ਵਿੱਚ ਮੰਤਰੀ ਦਾ ਅਹੁਦਾ ਦੇ ਕੇ ਨਿਯੁਕਤ ਕਰ ਦਿੱਤਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।